ਮੋਗਾ ਜ਼ਿਲ੍ਹੇ ਦੇ ਕਸਬਾ ਪੱਗਾਪੁਰਾਣਾ ਦੇ ਪਿੰਡ ਲੰਡੇ ਦੀ ਰਹਿਣ ਵਾਲੀ 34 ਸਾਲਾ ਮਨਪ੍ਰੀਤ ਕੌਰ ਮੁੱਗੇ ਵਿੱਚ ਸਥਿਤ ਆਊਟਲੈਟ KFC ਵਿੱਚ ਕੰਮ ਕਰਦੀ ਹੈ। ਉਹ ਰੋਜ਼ਾਨਾ ਰੋਜ਼ੀ-ਰੋਟੀ ਕਮਾਉਣ ਲਈ バス ਰਾਹੀਂ ਆਉਣ-ਜਾਣ ਕਰਦੀ ਹੈ। 2 ਸਤੰਬਰ ਨੂੰ バス ਕੰਡਕਟਰ ਨਾਲ ਕੁਝ ਬਹਿਸ ਹੋ ਗਈ ਅਤੇ ਉਸਨੇ ਮਨਪ੍ਰੀਤ ਨਾਲ ਕੁੱਟਮਾਰ ਕਰ ਦਿੱਤੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਮਹਿਲਾ ਕਮਿਸ਼ਨਰ ਨੇ ਜ਼ਿਲ੍ਹਾ ਪੁਲਿਸ ਨੂੰ ਕਾਰਵਾਈ ਕਰਨ ਲਈ ਹੁਕਮ ਦਿੱਤੇ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀ ਕੰਡਕਟਰ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਉਸ ਦੀ ਤਲਾਸ਼ ਜਾਰੀ ਹੈ ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਮਨਪ੍ਰੀਤ ਕੌਰ ਅਤੇ ਉਸ ਦੇ ਭਰਾ ਸੁਖਬੀਰ ਸਿੰਘ ਨੇ ਦੱਸਿਆ ਕਿ بارش ਕਾਰਨ ਜਿੱਥੇ ਬੱਸ ਰੁਕੀ ਸੀ ਉੱਥੇ ਪਾਣੀ ਭਰਿਆ ਹੋਇਆ ਸੀ ਮੈਂ ਕੰਡਕਟਰ ਨੂੰ ਕਿਹਾ ਕਿ ਬੱਸ ਨੂੰ ਅੱਗੇ ਸੁੱਕੀ ਥਾਂ ਤੇ ਰੋਕ ਦਿਓ ਤਾਂ ਜੋ ਅਸੀਂ ਟਾਂਗ ਨਾਲ ਉਤਰ ਸਕੀਏ ਇਸ ਗੱਲ ਤੋਂ ਬਹਿਸ ਹੋ ਗਈ ਅਤੇ ਕੰਡਕਟਰ ਨੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਸੀਂ ਪੁਲਿਸ ਕੋਲ ਸ਼ਿਕਾਇਤ ਕੀਤੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਉਹਨਾਂ ਨੇ ਬਣਾਈ ਵੀਡੀਓ ਬਣਾਈ ਇੱਕ ਨਹੀਂ ਮੈਨੂੰ ਸੜਾਇਆ ਇੱਕ ਨਹੀਂ ਵੀਡੀਓ ਬਣਾਈ ਦੋਦੋ ਉਹ ਕਿਨ੍ਹੇ ਹੌਣ ਹੱਥ ਲਾ ਉਹਦ ਨੂੰ ਬੱਸ ਦਵੱਲ ਕੇ ਲੈ ਗਏ ਬੱਸ ਦੇ ਅੰਦਰ ਵੀ ਕੋਈ ਗੱਲਬਾਤ ਹੋਈ ਸੀ ਤੁਹਾਡੀ ਨਹੀਂ ਬਾਸ ਉਹਦੇ ਅੰਦਰ ਉਹ ਨੂੰ ਮੈਂ ਕਿਹਾ ਸੀ ਬਾਈ ਦੂਜਾ ਵੀ ਉੱਤੇ ਗਾਂ ਹੀ ਤਰਦ ਬੋਲਦਾ ਹੈ ਉੱਤ ਕਾਫੀ ਠਿੱਕਰ ਬੋਲਦਾ ਆ ਫਿਰ ਮੈਂ ਮਚਲ ਮੈਂ ਚੁੱਪ ਕਰ ਗਈ ਬੋਲੀ ਨਹੀਂ ਗਈ ਫਿਰ ਮੈਂ ਚੁੱਪ ਕਰਕੇ ਉੱਤਰ ਖੜੀ ਮੁੜ ਕੇ ਮੈਨੂੰ ਨੇ ਤੱਕਾ ਮਾਰਿਆ ਉੱਤਰਨ ਲੱਗੇ ਨੂੰ ਤੱਕਾ ਮਾਰ ਕੇ ਕੁੱਟਣ ਹੀ ਲੱਗਿਆ ਮੈਨੂੰ ਤੇ ਪੁਲਿਸ ਤੱਕ ਕਿਵੇਂ ਪਹੁੰਚ ਕੀਤੀ ਤੁਸੀਂ ਇਹ ਪੁਲਿਸ ਤੱਕ ਫਿਰ ਉਹਨੇ ਸਟਾਫ ਨੂੰ ਫੋਨ ਲਾਇਆ ਉਹ ਮੁੰਡੇ ਨੇ ਮੇਰਾ ਫੋਨ ਫੜ ਕੇ ਪਾਣੀ ਚ ਤਰ ਗਿਆ ਸੀ ਉਹਨਾਂ ਨੇ ਫੋਨ ਫੜਾ ਦ ਉਹਦਾ ਫੜ ਕੇ ਫਿਰ ਉਹਨਾਂ ਨੇ ਸਟਾਫ ਨੂੰ ਫੋਨ ਲਾਇਆ ਫੋਨ ਲਾ ਕੇ ਫਿਰ ਉਹਨਾਂ ਨੇ ਸੱਦਿਆ ਸਰਦਕੀ ਵੇਰਠਾਣ ਏਅਰਪੋਰਟ ਪਹੁੰਚਾਈ ਫਿਰ ਉੱਥੇ ਹਸਪਤਾਲ ਲੈ ਗਏ ਉਹ ਜੀ ਹਮੇਸ਼ਾ ਹੀ ਐਸੇ ਬੱਸ ਤੇ ਸਫ਼ਰ ਕਰਦੇ ਕਿਤੇ ਕਿਤੇ ਕਰਦੇ ਸਰ ਤੇ ਕਿਦਾਂ ਦਾ ਜਦੋਂ ਪਹਿਲਾਂ ਤੁਸੀਂ ਸਫ਼ਰ ਕਰਦੇ ਸੀ ਉਦੋਂ ਕਿਦਾਂ ਦਾ ਬਿਹਾਰ ਸੀ ਇਹਦਾ ਕਨੈਕਟਰ ਤਾਂ ਤੁਹਾਡੇ ਕੋਲ ਉਦ ਦਾ ਵੀ ਇਦਾਂ ਹੀ ਸੀਗਾ ਮੈਂ ਅਸੀਂ ਚੁੱਪ ਕਰ ਜਾਂਦੇ ਸੀ ਮੈਂ ਕਹਿੰਦਾ ਚਲ ਕੋਈ ਨਹੀਂ ਸਾਰਿਆਂ ਸਵਾਰਾਂ ਨਾਲ ਇਦਾਂ ਕਰਦਾ ਸੀਗਾ ਸਾਰਿਆਂ ਨਾਲ ਇਦਾਂ ਹੀ ਕਰਦਾ ਸੀ ਇੱਕਾਂ ਟੀ ਮੇਰੇ ਨਾਲ ਵੀ ਬਿਰਗ ਲੱਗੀ ਆ ਸਮਾਲ ਸਰ ਉਹਨੂੰ ਕਿਹਾ ਦੁੱਧ ਚੰਗਦੀ ਬੱਚੀ ਕਹਿੰਦਾ ਤੂੰ ਟਿਕਟ ਨਹੀਂ ਘਟਾਉਂਦੀਗੀ ਉਹਨੂੰ ਵੀ ਆਈ ਬੋਲੇ ਆਂਟੀ ਨੇ ਉਹਨੂੰ 500 ਰੁਪਏ ਕੱਟ ਕੇ ਪੜਾਤੇ ਮੇਰੇ ਕੋਲ ਧਾਰ ਕਾਰਡ ਸੀਗਾ ਤੇ ਬਸ ਇੱਥੇ ਬੋਲਣ ਲੱਗ ਗਿਆ ਕਿ ਉਹਨੂੰ ਤੁਸੀਂ ਧਾਰ ਕੱਟ ਲਵਾਂਗੇ ਤੇ ਚੜਜਾ ਦੇਵਾਂਗਾ ਫਿਰ ਆ ਪੈਸੇ ਦੇਣ ਦੇਵਾਂਗੇ ਮਾਰਾਂਗਾ ੱੱੱਕਾ ਕਰ ਦਿੰਗਾ ਤੁਸੀਂ ਕਹਿੰਦਾ ਕਿਤੇ ਕਿਤੇ ਜਾਵੜ ਦੰਗੇ ਕਿਤੇ ਕਿਤੇ ਜਾਵੜ ਦੰਗੇ ਅਸੀਂ ਤਾਂ ਜੋ ਆਪ ਲੱਗਦਾ ਸਾਰਾ ਸਿਨੈ ਤੌਂਟ ਆਪ ਡਾਉਣ ਕਰਨੀ ਹੁੰਦੀ ਆ ਤੇ ਉਹਦੇ ਨੇ ਕੀ ਕਾਰਨ ਸੀਗਾ ਕਿ ਜਿਹੜਾ ਇੰਨੀ ਬੇਰਮੀਨਾ ਤੁਹਾਡੇ ਨਾਲ ਉਹਨੇ ਕੁੱਟ ਮਾਰ ਕੀਤੀ ਕੀ ਕਾਰਨ ਕੀ ਰਿਹਾ ਠੀਕ ਕੀ ਸਮਝਦੇ ਹੋ ਤੁਸੀਂ ਉਦਦੇ ਉਹਨਾਂ ਨੇ ਐ ਇਕੱਲੀ ਦਾ ਫਾਇਦਾ ਚੱਕ ਲਈ ਇਕੱਲੀ ਅੱਗੇ ਸੀ ਦੋ ਜਾਨਾਂ ਆਉਂਦੀਆਂ ਅੰਦੀਆਂ ਸੀ ਉਹਨਾਂ ਨੇ ਇਕੱਲੀ ਦਾ ਫਾਇਦਾ ਚੱਕ ਲਈ ਅੱਜ ਇਕੱਲੀ ਆ ਵੀ ਅੱਜ ਘੇਰ ਲਗੇ ਇਹਨੂੰ ਤੁਸੀਂ ਰੋਜ਼ ਉਸੇ ਵਾਸਤੇ ਜਾਂਦੇ ਸੀ ਕਿ ਕਿ ਬਦਲ ਦੇ ਪੁੱਤਰ ਕੇ ਨਹੀਂ ਅਸੀਂ ਬਦਲ ਕੇ ਆਉਂਦੇ ਸੀ ਬਸ ਤੇ ਉਹ ਉਦਨ ਕੀ ਖਾ ਕਿਉਂ ਮਤਲਬ ਕਿ ਇਹ ਉਹ ਖਾ ਉਦਦੇ ਅਲੱਗ ਹੀ ਖਾ ਗਿਆ ਸਾਰ ਜਿੱਦੇ ਸੀ ਉਦਦੇ ਬੋਲੇ ਸੀ ਪਹਿਲਾਂ ਮੈਂ ਉਸ ਤਾਂ ਬੋਲੇ ਨੂੰ ਸੀ ਮਿੱਟੀ ਪਾਤ ਸੋ ਗਾਲ ਤੇ ਫਿਰ ਨਹੀਂ ਬੋਲੇ ਮੁੜ ਕੇ ਉਦਦੇ ਧਾਰ ਕਾਟ ਤੇ ਆ ਕਰਕੇ ਉਹ ਦੂਜੀ ਟੈਟਟ ਕੱਟ ਕੇ ਫਿਰ ਬਹਿ ਗਿਆ ਫਿਰ ਬੜਬੜ ਕਰਦਾ ਮੈਂ ਬਸ ਡਰਾਈਵਰ ਨੂੰ ਕਿਹਾ ਮੈਂ ਕਿ ਸਰ ਮੈਨੂੰ ਉੱਥੇ ਤਾਰ ਦੋ ਜੀ ਬਾਈਪਾਸ ਕਹਿੰਦਾ ਨਹੀਂ ਤਾਰਨਾ ਤਾਰਿਆ ਨਹੀਂ ਉਹਨਾਂ ਨੇ ਤੇ ਉੜ ਕੇ ਟੈਕਨਿਕਟਰ ਬੋਲਣ ਲੱਗ ਗਿਆ ਪਹਿਲਾਂ ਵੀ ਤੁਸੀਂ ਇਸ ਵਾਰ ਤੇ ਉੱਥੇ ਗਏ ਕਦੀ ਹਾਂ ਜੀ ਗਏ ਪਹਿਲਾਂ ਵੀ ਤੁਹਾਡਾ ਕੰਡਕਟਰ ਨਾਲ ਝਗੜਾ ਹੋਇਆ ਸੀ ਕਿਤੇ ਪਹਿਲਾਂ ਹੋਇਆ ਸੀਗਾ ਉਹ ਫਿਰ ਅਸੀਂ ਚੁੱਪ ਕਰ ਗਏ ਇਸ ਵਿੱਚ ਅਕਚਲ ਕੋਈ ਨਾ ਬੱਸ ਵਾਲੇ ਬੋਲਦੇ ਹੀ ਰਹਿੰਦੇ ਆ ਪਹਿਲਾਂ ਕਿਉਂ ਹੋਇਆ ਸੀ ਉਹ ਪਹਿਲਾਂ ਟੈਟਟ ਪਿੱਛੇ ਹੋਇਆ ਸੀ ਸਾਰਾ ਟਿਕਟ ਪਿੱਛੇ ਹਾਂ ਕਾਡ ਗੁਜ਼ਾਰ ਕੱਢਣੀ ਹੈਗਾ ਧਾਰ ਕੱਟ ਸੀਗਾ ਮੇਰੇ ਕੋਲੋਂ ਮਾਤਾ ਕੋਲੇ ਹੈ ਨਹੀਂ ਸੀ ਯਾਰ ਵੀ ਦੇਖ ਤੂੰ ਡਾਕਟਰ ਲਈ ਉਹਨਾਂ ਕਹਿੰਦੇ ਤੂੰ ਬੱਚੀ ਹੈ ਕਹਿੰਦੇ ਦੁੱਧ ਚੁੰਗਦੀ ਹੈ ਕਹਿੰਦਾ ਉਹ ਬੋਲੀ ਨਹੀਂ ਆਂਟੀ ਚੁੱਪ ਕਰਕੇ ਪੈਸੇ ਪੜਾਦੇ ਤੇ ਟੈਟ ਕੱਟ ਤੂੰ ਤੁਸੀਂ ਕੀ ਮੰਗ ਕਰਦੇ ਹੋ ਮੈਂ ਦੱਸਿਆ ਜਾਈ ਹੋਣੀ ਚਾਹੀਦੇ ਸਾਰਾ ਉਹ ਕਿਸ ਚੀਜ਼ ਦੇ ਨਾਲ ਤੁਹਾਡੇ ਨਾਲ ਕੁੱਟਮਾਰ ਕੀਤੀ ਆ ਅ ਇਟਣਾ ਸੀਂਗ ਇਟਣਾ ਕੁੱਤੇ ਆ ਗਨੋ ਲਫੇੜੇ ਮਾਰੇ ਉਹਨਾਂ ਨੇ ਹੂੰ ਤੁਹਾਡਾ ਇਲਾਜ ਕਿੱਥੇ ਚੱਲਦਾ ਇਲਾਜ ਮੇਰਾ ਇੱਥੇ ਗੁਰਨਾਨਕ ਵਾਲੇ ਦੇ ਚੱਲਦਾ ਐਸ ਸੀ ਕਮਿਸ਼ਨਰ ਉਹ ਤੁਹਾਡੇ ਉੱਤੇ ਕੀ ਵਿਚਾਰ ਸੁਣੇ ਗਿਆ ਰਾਜਦਾਨ ਰੇ ਜਾਂਦਾ ਹਾਂ ਹਾਂ ਜਾਂ ਤੇ ਜਾਂਦਾ ਸਾਰਾ ਵੀ ਮੈਨੂੰ ਸੱਟਾ ਬਾਲ ਨਾ ਵੱਜੀਆਂ ਮੈਂ ਤੋ ਬੋਲਣ ਜਾਂਦਾ ਇਹਨਾਂ ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਹਾਂ ਜਿਹਨਾਂ ਦੀ ਵਾਇਰਲ ਹੋਈ ਆ ਵੀਡੀਓ ਪੁੱਟ ਮਾਰਦੀ ਉਹ ਤੁਹਾਡੇ ਕੋਲ ਨਹੀਂ ਉਹ ਮੇਰੇ ਭੈਣ ਲੱਗਦੇ ਕੀ ਡਾਊਨ ਲੋਡ ਮਨਪ੍ਰੀਤ ਕੌਰ ਤੇ ਕੀ ਹੈ ਸਾਰਾ ਮਾਮਲਾ ਜੀ ਤੁਹਾਡੇ ਇਹ ਮੇਰੀ ਭੈਣ ਹੈ 3 ਸਾਲ ਤੋਂ ਇੱਥੇ ਰਹਿੰਦੀ ਹੈ ਸਮਾਰਸਰ ਵੈਈ ਹੈ ਤੇ KFC ਲੱਗੀ ਉੱਥੇ ਜੋਬ ਕਰਦੀ ਹੈ ਨੈੱਟ ਦਾ ਅਪਡਾਉਣ ਕਰਦੀ ਹੈ ਸਵੇਰ ਸ਼ਾਮ ਜੀ ਕਵਾਟ 7:30 ਵਜੇ ਜਾਂਦੀ ਐ ਤੇ 8:40 ਤੇ ਉਥੇ ਮੋਗੇ ਬੱਸ ਪਾਉਂਦੀ ਆਈ ਤੇ ਜਦੋਂ ਮਤਲਬ ਉਹਨਾਂ ਨੇ ਗਈ ਉਥੇ ਹੀ ਮੋਗੇ ਕੋੜਕਪੂਰਾ ਬਾਈਪਾਸ ਤੇ ਉਤਰਨਾ ਸੀਗਾ ਕਨੈਕਟਰ ਨਾਲ ਉਹਨੇ ਧੱਕਾ ਕੀਤਾ ਇਹਦੇ ਨਾਲ ਹੀ ਉਹਨੂੰ ਕਹਿੰਦੀ ਮੈਨੂੰ ਪਾਣੀ ਚ ਨਾ ਤਾਰੋ ਵੀ ਮੈਨੂੰ ਸਾਈਡ ਤੇ ਤਾਰ ਦੋ ਸੁੱਕੇ ਧਾਂ ਤੇ ਸੁੱਕੇ ਧਾਂ ਤੇ ਨਹੀਂ ਤਾਰਿਆ ਉਹਨਾਂ ਨੇ ਪਾਣੀ ਦੇ ਵਿੱਚ ਆ ਕੇ ਧੱਕਾ ਮਾਰਿਆ ਉਹਨਾਂ ਨੇ ਫਿਰ ਕੁੱਟ ਮਾਰ ਕੀਤੀ ਇਹਦੇ ਨਾਲ ਹੀ ਪਹਿਲਾਂ ਵੀ ਇੱਕ ਬੱਸ ਦੇ ਵਿੱਚ ਝਗੜਾ ਇੱਕ ਦੋ ਵਾਰੀ ਹੋਇਆ ਇਹਨਾਂ ਨਾਲ ਹੀ ਉਹ ਹੋਰ ਮਤਲਬ ਗੁੜੀ ਸੀਗੀ ਜਿੰਨਾਂ ਨਾਲ ਝਗੜਾ ਹੋਇਆ ਇਹਨਾਂ ਤੇ ਤੇ ਉਹ ਉਧਾਰਕਾਰ ਦੇ ਨਾਲ ਹੀ ਹੋਇਆ ਸੀ ਕਿਉਂਕਿ ਮਾਮਲਾ ਇਹਨਾਂ ਦਾ ਪਹਿਲਾਂ ਦਾ ਹੀ ਤੇ ਇਸੇ ਕਰਨਾ ਹੀ ਤੇ ਕਹਿੰਨੇ ਆ ਵੀ ਜੋ ਸਾਡੀ ਭੈਣ ਨਾਲ ਉਹਨੇ ਕਟਮਾਰ ਕੀਤੀ ਆ ਉਹਨੂੰ ਸਜ਼ਾ ਜਾਂ ਸਸਪੈਂਡ ਕੀਤਾ ਜਾਵੇ ਕੁਝ ਵੀ ਉਹਨਾਂ ਦਾ ਕੋਈ ਕਾਰਵਾਈ ਜਿਹੜੀ ਬਣਦੀ ਉਹਦੇ ਨਾਲ ਕਰ ਕੀਤੀ ਹੋਈ ਤੁਸੀਂ ਇਹਦੀ ਕੋਈ ਸ਼ਿਕਾਇਤ ਜਿਹੜੀ ਹੈਗੀ ਆ ਪੁਲਿਸ ਨੂੰ ਦਿੱਤੀ ਸੀ ਹਾਂਜੀ ਉਹਨਾਂ ਦੇ ਸਟਾਫ ਨੇ ਦਿੱਤੀ ਸੀਗੀ KFC ਦੇ ਸਟਾਫ ਨੇ ਉੱਥੇ ਰਿਪੋਰਟ ਲਿਖਾਈ ਸੀਗੀ ਥਾਣੇ 'ਚ ਮੋਗੇ ਫੋਕਲ ਪੁਆਇੰਟ ਥਾਣੇ 'ਚ ਤੇ ਉਹਨਾਂ ਨੇ ਬਾਅਦ ਵਿੱਚ ਸਾਡੀ ਕੋਈ ਸੁਣੀ ਸੁਣਾਈ ਨਹੀਂ ਅੱਜ 2 ਤਰੀਕ ਦੀ ਗੱਲ ਅੱਜ ਹਫਤਾ ਹੋ ਚੱਲਿਆ ਸਾਡੀ ਕੋਈ ਸੁਣਦਾ ਨਹੀਂ ਸੀਗਾ ਜੀ ਤੇ ਇਸੇ ਕਰਕੇ ਉਦੋਂ ਬਾਅਦ ਹੀ ਹੁਣ ਆਪ ਕਰੇ ਪਈ ਐ ਇਲਾਜ ਕਰਾਈ ਜੰਨੇ ਆ ਪਹਿਲਾ ਸਰਕਾਰੀ ਹਸਪਤਾਲ ਚ ਰੱਖਿਆ ਤੈਨਾਂ ਦੇਣੀ ਉਦੋਂ ਬਾਅਦ ਹੁਣ ਪ੍ਰਾਈਵੇਟ ਚ ਸਮਾਲ ਸਰ ਇਲਾਜ ਕਰਾਈ ਜੰਨੇ ਇਹਦੇ ਕੀ ਮੰਗ ਕਰਦੇ ਹੋ ਮੰਗ ਇਹ ਹੀ ਕਰਦੇ ਆ ਇਹ ਸਸਪੈਂਡ ਹੋਣਾ ਚਾਹੀਦਾ ਜੀ ਤੇ ਇਹ ਝਗੜਾ ਸਿਰਫ ਇਹੀ ਸੀਗਾ ਵੀ ਪਾਣੀ ਦੇ ਵਿੱਚ ਉਤਾਰਨ ਦਾ ਸੀ ਜਾਂ ਹੋਰ ਵੀ ਕੋਈ ਕਾਰਨ ਪਾਣੀ ਦੇ ਵਿੱਚ ਉਤਾਰਨ ਦਾ ਹੀ ਸੀਗਾ ਜੀ ਇਹਨੇ ਕਿਹਾ ਵੀ ਪਾਣੀ ਚ ਬਈ ਚਾਹ ਬਸ ਗਾਂ ਕਰ ਦੋ ਜਾ ਮੈਨੂੰ ਸੁੱਤੇ ਤਾਰ ਦੋ ਨਾ ਜਾ ਮੈਨੂੰ ਬਾਈਪਾਸ ਤੇ ਆਪਣਾ ਬੱਗੀ ਬਰੇ ਚੌਂਕ ਤੇ ਤਾਰ ਦੋ ਵੀ ਉੱਥੋਂ ਮੈਂ ਤੁਰ ਕੇ ਆ ਜਾਊਂਗੀ ਵਾਪਸ ਪਿੱਛੇ ਨੂੰ ਉਹਨੇ ਤਾਰਨ ਦੀ ਬਜਾਇ ਕਹਿੰਦਾ ਇੱਥੇ ਉਤਰਨਾ ਉਤਰ ਕਹਿੰਦਾ ਨਹੀਂ ਮੈਂ ੱੱਕੇ ਮਾਰ ਕੇ ਤੈਨੂੰ ਥੱਲੇ ਸਾਰੂਗਾ ਪਤਾ ਕਿਹੜੀ ਗੰਬੜੀ ਦੀ ਬਾਤ ਸੀਗੀ ਫਨ ਬਾਤ ਸੀਗੀ ਤੇ ਤੁਸੀਂ ਹੁਣੇ ਗੱਲ ਕੀਤੀ ਵੀ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਉਹ ਕਿਸ ਕਾਰਨ ਹੋਇਆ ਸੀ ਝਗੜਾ ਇਹ ਇਹਦੇ ਨਾਲ ਇੱਕ ਸਮਾਲ ਸਰੋ ਮਾਤਾ ਜਾਂਦੀ ਆਈ ਉਹ ਵੀ ਕੇਐਫਸੀ ਜੀ ਲੱਗੀ ਆਈ ਉਹਨਾਂ ਦੇ ਕੋਲ ਆਧਾਰ ਕਾਰਡ ਰਹਿਣੀ ਸੀ ਉਹਦੇ ਹੀ ਆਧਾਰ ਕਾਰਡ ਦੇ ਵਜਾਇ ਉਹਨੇ ਚਲਾ ਆਪਣੇ 50 ਰੁਪਏ ਪੈਸੇ ਦਿੱਤੇ ਉਹਨਾਂ ਨਾਲ ਬਹਿਸ ਕਰਦਾ ਸੀਗਾ ਇਹ ਵੀ ਤੁਸੀਂ ਆਧਾਰ ਕਾਰਡ ਤੇ ਟੱਕ ਟੱਕ ਡਾਉਣੇ ਆ ਤੇ ਇਹ ਉਹ ਇਹ ਗੱਲਾਂ ਕਰਦਾ ਇਹਦੇ ਨਾਲ ਵੀ ਉਹ ਕਹਿੰਦੀ ਮੇਰੇ ਕੋਲ ਅੱਜ ਆਧਾਰ ਕਾਰਡ ਹੈ ਨਹੀਂਗਾ ਆਧਾਰ ਕਾਰਡ ਤੋਂ ਉਹਨੇ ਪੈਸੇ ਦਿੱਤੇ ਹੀ ਉਹਨੂੰ ਬਾਬਾ ਪੁੱਠਾ ਸਿੱਧਾ ਬੋਲਿਆ ਜੀ ਉਹਦੇ ਇਹ ਤਾਂ ਨਹੀਂ ਬੋਲੀ ਕੋਈ ਉਹਦੇ ਨਾਲ ਆਂਟੀ ਨਾਲ ਹੀ ਝਗੜਾ ਹੋਇਆ ਹੈ ਦਾ ਜੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਹੀ ਪਰਚਾ ਦਿੱਤਾ ਵਾ ਉਹਨਾਂ ਨੇ ਹੀ ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ ਸਾਨੂੰ ਤਾਂ ਕੋਈ ਪਤਾ ਨਹੀਂਗਾ ਜੀ ਹੁਣ ਅੱਜ ਬਿਆਨ ਹੋ ਗਏ ਹਾਂਜੀ ਬਿਆਨ ਹੋ ਗਏ ਬਿਆਨ ਉਹਦੇ ਹੋ ਗਏ 4 ਦਿਨ ਜੀ ਇਦੇ ਵਿੱਚ ਮਿਤੀ 29 25 ਨੂੰ ਜਿਹੜਾ ਆਪਣੇ ਦਾ ਲੜਕੇ ਦਾ ਨਾਮ ਮਨਪ੍ਰੀਤ ਗੌਰੇ ਪਤਨੀ ਇਕਮਾਲ ਸਿੰਘ ਵਾਸੀ ਸਮਾਲਸਰ ਇਹ ਰੋਜ ਮਤਲਬ ਅਪਡਾਉਣ ਕਰਦੀ ਹੈ ਕਿ ਐਪਕੇਐਫਸੀ ਜਿਹੜਾ ਆਊਟਲੈਟ ਉੱਥੇ ਨੌਕਰੀ ਕਰਦੀ ਹੈ ਤੇ 29 25 ਨੂੰ ਵੀ ਇਹ ਸਵੇਰ ਜਿਹੜਾ ਆਈ ਸੀ ਇੱਥੇ ਤੇ ਜਦੋਂ ਆਈ ਸੀ ਆਪਣੇ ਬੱਸ ਦੇ ਵਿੱਚ ਸਵਾਰ ਜੀ ਨੇ ਕੰਡਕਟਰ ਨੂੰ ਅਮਨਦੀਪ ਸਿੰਘ ਇੱਕ ਕੰਡਕਟਰ ਜਿਹਨੂੰ ਇਹਨੇ ਕਿਹਾ ਲੈ ਮੈਨੂੰ ਜਿਹੜਾ ਗੁਗੀਪੁਰਾ ਚੌਂਕ ਤੇ ਧਾਰ ਦੇ ਉਨੇ ਬੁੱਗੀਪੁਰਾ ਚੌਂਕ ਤੇ ਆ ਕੇ ਜਿਹੜਾ ਇਹਨੂੰ ਥੋੜਾ ਪਾਣੀ ਦੇ ਵਿੱਚ ਬੱਸ ਜਿਹੜੀ ਖੜੀ ਕਰਦੀ ਤੇ ਇਹਨੇ ਕਿਹਾ ਨਹੀਂ ਮੈਨੂੰ ਸੁੱਕੇ ਸੁੱਕੀ ਜਗ੍ਹਾ ਤਾਰੋ ਇਹਦੇ ਤੇ ਨਾਲ ਹੀ ਬਹਿਸ ਹੋ ਗਈ ਤੇ ਜਿਹੜਾ ਕੰਡਕਟਰ ਸੀ ਇਹਨੇ ਉਹਦੇ ਨਾਲ ਕੁੱਟ ਮਾਰ ਕੀਤੀ ਉਹਦੇ ਚੱਤ ਫਿਰ ਜਿਹੜਾ ਇਹਦੀ ਇਹਨੇ ਮਨਪ੍ਰੀਤ ਕੌਰ ਨੇ ਚੌਂਕੀ ਫੋਕਲ ਪੁਆਇੰਟ ਦੇ ਵਿੱਚ ਦਰਖਾਸਤ ਦਿੱਤੀ ਸੀ ਇਹਦੇ ਵਿੱਚ ਆਪ ਸੂਚਨਾ ਦੀ ਗੱਲਬਾਤ ਚੱਲਦੀ ਰਹੀ ਤੇ ਰਾਜੀ ਨਵੇਂ ਦੀ ਗੱਲਬਾਤ ਚੱਲਦੀ ਰਹੀ ਤੇ ਇਹਦੇ ਸਬੰਧ ਚ ਜਿਹੜਾ ਕੱਲ ਅਸੀਂ ਮਕਦਮਾ ਨੰਬਰ 1093 ਦੇ ਵਿੱਚ ਅਧੀਨ ਤਰ 74 115 2 ਬੀ ਐਨ ਐਸ ਤਹਿਤ ਜਿਹੜਾ ਦਰਜ ਕਰ ਦਿੱਤਾ ਗਿਆ ਤੇ ਕਰੈਕਟਰ ਫੜਲੇ ਨੇ ਇਹੋ ਅਜੇ ਫਰਾਰ ਹੈ ਉਹਨਾਂ ਜਲਦੀ ਗ੍ਰਿਫਤਾਰ ਕਰ ਲਾਂਗੇ ਸਿਰੇ ਬਸ ਕਿਹੜੀ ਸੀ ਪਤਾ ਲੱਗ ਜੀ ਇਹ ਪੰਨ ਪਾਸੇ ਸਰ ਕਿੰਨੇ ਦਿਨ ਹੋ ਗਏ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ ਕਾਰਨ ਕਿ ਸੌਂਗ ਇਹਨੇ ਜਬਾਤ ਲੇਟ ਹੋਇਆ ਇਹਦੇ ਵਿੱਚ ਇਹ ਹੈ ਜਿਹੜਾ ਲੜਕੀ ਆਪ ਹੀ ਜਿਹੜਾ ਅਜੇ ਐਫ ਆਰ ਦਰਜ ਨਹੀਂ ਕਰਾ ਰਹੀ ਸੀ ਉਹ ਪਹਿਲਾਂ ਕਿਤੇ ਰਾਜਨਵੇਂ ਦੇ ਚੱਕਰ ਵਿੱਚ ਲੱਗੀ ਹੋਈ ਸੀ